ਜੋੜ ਮੇਲਾ ਜਿਹੜਾ ਉਹ ਅੱਜ ਸਵੇਰ ਤੋਂ ਆਰੰਭ ਹੋਇਆ। ਸਵੇਰੇ ਨਿਸ਼ਾਨ ਸਾਹਿਬ ਚੜ੍ਹਾਉਣ ਦੀ ਰਸਮ ਅਦਾ ਕੀਤੀ ਗਈ। ਉਪਰੰਤ ਸ਼੍ਰੀ ਅਖੰਡ ਪਾਠ ਸਾਹਿਬ ਦੇ ਜਾਪ ਸ਼ੁਰੂ ਕੀਤੇ ਗਏ, ਜਿਸ ਵਿੱਚ ਪੂਰੀ ਸੰਗਤ ਵੱਲੋਂ ਸ਼ਰਧਾ ਭਾਵਨਾ ਦੇ ਨਾਲ ਅਖੰਡ ਪਾਠ ਸਾਹਿਬ ਦੀ ਸੇਵਾ ਦੀ ਹਾਜ਼ਰੀਆਂ ਲਗਾਈਆਂ। ਸੋ ਲੈ ਚੱਲਦੇ ਤੁਹਾਨੂੰ ਹਜ਼ੂਰੀ ਦੇ ਵਿੱਚ, ਜਿੱਥੇ ਗ੍ਰੰਥੀ ਸਿੰਘ ਗੁਰਦੁਆਰਾ ਪਿੱਪਲੀ ਸਾਹਿਬ ਵਿਖੇ। ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ। ਗੁਰਦੁਆਰਾ ਪਿੱਪਲੀ ਸਾਹਿਬ ਵਿਖੇ ਸਾਲਾਨਾ ਛਿੰਝ ਜੋੜ ਮੇਲਾ ਜਿਹੜਾ ਆਰੰਭ ਹੋ ਚੁੱਕਾ ਆ ਸਵੇਰ ਤੋਂ, ਤੇ ਅੱਜ
ਸਭ ਕੋ ਛੂਟੇ ਤੁਝ ਬੰਧਨ ਬਾਧੀ, ਆਪਣ ਆਪ ਆਪੇ ਅੰਤਰਜਾਨ। ਨਾਨਕ ਆਪਣ ਰੂਪ ਆਪੇ ਪਰਜਾਨ। ਜਿਹ ਨਿਰਮਲ ਪੁਰਖ ਪੁਰਖ ਪਤ ਹੁੰਦਾ, ਤਹ ਬਿਨ ਮੈਲ ਤਿਹ ਕਾ ਹੋਤਾ। ਜਿਹ ਨਿਰੰਜਨ ਕਾਮਣ ਬਾਣ, ਤਹ ਕੌਣ ਸੋ ਮਾਨ ਅਭਿਮਾਨ। ਜਿਹ ਸੂਰਤ ਕੇਵਲ ਜਗਦੀਸ਼, ਤਹ ਛਲ ਸ਼ਬਦ
ਸੋ ਲੈ ਚੱਲਦੇ ਤੁਹਾਨੂੰ ਲੰਗਰ ਹਾਲ ਦੇ ਵਿੱਚ, ਜਿੱਥੇ ਸੰਗਤਾਂ ਪੰਗਤਾਂ ਦੇ ਵਿੱਚ ਬੈਠ ਕੇ ਗੁਰਦੁਆਰਾ ਸਾਹਿਬ ਵਿਖੇ ਲੰਗਰ ਪ੍ਰਸ਼ਾਦਾ ਛਕਦੀਆਂ ਹੋਈਆਂ। ਅੱਜ ਪਹਿਲਾ ਦਿਨ ਆ। ਗੁਰਦੁਆਰਾ ਪਿੱਪਲੀ ਸਾਹਿਬ ਵਿਖੇ ਸਾਲਾਨਾ ਛਿੰਝ ਜੋੜ ਮੇਲਾ ਜਿਹੜਾ ਆਰੰਭ ਹੋ ਚੁੱਕਾ ਆ। ਸੰਗਤਾਂ ਸਵੇਰੇ ਚਾਹ ਪਕੌੜਿਆਂ ਦੇ ਲੰਗਰ ਤੇ ਬਾਅਦ ਦੁਪਹਿਰ ਵੀ ਲੰਗਰ, ਹੁਣ ਦੇਰ ਰਾਤ ਦਾ ਲੰਗਰ ਛਕ ਰਹੀਆਂ ਸੰਗਤਾਂ। ਸੇਵਾਦਾਰ ਆਪਣੇ ਆਪਣੇ ਸੇਵਾਵਾਂ ਨਿਭਾਉਂਦੇ। ਬੀਬੀਆਂ ਇੱਥੇ ਸੰਗਤਾਂ ਲੰਗਰ ਛਕ ਰਹੀਆਂ, ਸੇਵਾਦਾਰ ਆਪਣੇ ਆਪਣੀਆਂ ਸੇਵਾਵਾਂ ਦਿੰਦੇ ਹੋਏ।
ਸਬਜ਼ੀ ਜੀ, ਸਬਜ਼ੀ, ਵਾਹਿਗੁਰੂ।
ਔਰ ਉਸ ਤੋਂ ਬਾਅਦ ਬੀਬੀਆਂ ਭੈਣਾਂ ਭਾਂਡੇ ਧੋਣ ਦੀ ਜਿਹੜੀ ਆ ਸੇਵਾਵਾਂ ਦਿੰਦੀਆਂ ਹੋਈਆਂ। ਸਵੇਰ ਤੋਂ ਹੀ ਨਿਰੰਤਰ ਸੇਵਾ ਦੇ ਰਹੇ ਆ ਬੀਬੀਆਂ ਭੈਣਾਂ। ਸੋ ਇੱਧਰ ਵੀ ਬੀਬੀਆਂ ਭੈਣਾਂ ਆਪਣਾ ਆਪਣੀਆਂ ਸੇਵਾਵਾਂ ਨਿਭਾਉਂਦੀਆਂ ਹੋਈਆਂ। ਦਰਬਾਰ ਦੇ ਵਿੱਚ ਦਰਸ਼ਨ ਕਰਾਉਣੇ ਤੁਹਾਨੂੰ ਗੁਰਦੁਆਰਾ ਪਿੱਪਲੀ ਸਾਹਿਬ, ਧੰਨ ਧੰਨ ਬਾਬਾ ਸੰਗ ਜੀ, ਗੁਰਦੁਆਰਾ ਪਿੱਪਲੀ ਸਾਹਿਬ ਦਰਬਾਰ।
ਸਾਲਾਨਾ ਛਿੰਝ ਜੋੜ ਮੇਲਾ ਆਰੰਭ ਹੈ। ਅੱਜ ਅਖੰਡ ਪਾਠ ਆਰੰਭ ਕੀਤੇ ਗਏ ਆ, ਕੱਲ੍ਹ ਨੂੰ ਹਲਟੀ ਦੌੜਾਂ ਹੋਣੀਆਂ। 17 ਤਰੀਕ ਨੂੰ ਦਿਨ ਮੰਗਲਵਾਰ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਸਤਿ ਸ਼੍ਰੀ ਅਕਾਲ। ਲਾਈਵ ਚੱਲਦਾ। ਹਾਂਜੀ, ਬੀਬੀਆਂ ਭੈਣਾਂ ਆਪਣੀਆਂ ਆਪਣੀਆਂ ਸੇਵਾਵਾਂ ਦਿੰਦੀਆਂ ਹੋਈਆਂ। ਹਾਂਜੀ, ਹਾਂਜੀ, ਸਿੱਧਾ ਪ੍ਰਸਾਰਣ ਮਿੰਦੇ ਭਾਜੀ, ਭਾਬੀ ਬੈਠੀ ਆ।
ਹੈਲੋ।
DOSANJH LIVE। ਲਓ ਜੀ, DOSANJH LIVE ਨੀਚੇ। ਹੁਣ ਦੇਖ ਸਕਦੇ ਆ ਲੰਗਰ ਦੀਆਂ ਸੇਵਾਵਾਂ ਨਿਭਾਉਂਦੇ ਹੋਏ ਛੋਟੇ ਛੋਟੇ ਬੱਚੇ ਸੇਵਾਦਾਰ ਆਪਣੀਆਂ ਆਪਣੀਆਂ ਸੇਵਾਵਾਂ ਲੈਂਦੇ ਹੋਏ। ਗੁਰਦੁਆਰਾ ਪਿੱਪਲੀ ਸਾਹਿਬ ਵਿਖੇ ਸਾਲਾਨਾ ਛਿੰਝ ਜੋੜ ਮੇਲਾ ਜੋ ਅੱਜ ਤੋਂ ਆਰੰਭ ਹੋ ਕੇ 18 ਤਰੀਕ ਤੱਕ ਚੱਲੇਗਾ। ਅੱਜ 15 ਤਰੀਕ ਦਿਨ ਐਤਵਾਰ ਹੈ, ਕੱਲ੍ਹ ਸੋਮਵਾਰ ਹਲਟੀ ਦੌੜਾਂ ਹੋਣਗੀਆਂ ਤੇ ਮੰਗਲਵਾਰ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਉਪਰੰਤ ਖੁੱਲ੍ਹੇ ਪੰਡਾਲ ਸਜਾਏ ਜਾਣਗੇ। ਕੀਰਤਨੀ ਜਥੇ ਗੁਰੂ ਮਹਾਰਾਜ ਦੀ ਮਹਿਮਾ ਦਾ ਗੁਣਗਾਨ ਕਰਨਗੇ। ਗੁਰੂ ਕੇ ਲੰਗਰ ਜਿਹੜੇ ਉਹ ਚਾਰੇ ਦਿਨ ਇਸੇ ਤਰ੍ਹਾਂ ਅਤੁੱਟ ਵਰਤਾਏ ਜਾਣਗੇ।
ਅੰਮ੍ਰਿਤ ਪ੍ਰਭ ਕਾ ਨਾਮ ਆਦਿ। ਜਨ ਸੋਜੀ ਪਾਏ।